ਇੱਕ ਬੜੀ ਆਪਣੇ ਬਹੁਤ ਜ਼ਿਆਦਾ ਇਹ ਕਨਸੈਪਸ਼ਨ ਬਣੀ ਹੈ ਜੀ, LMIA ਤੇ ਪੈਸੇ ਲੈ ਕੇ ਮਿਲਣੀ ਹੈ। ਸਾਡੇ ਮੈਨੀਟੋਬਾ ਚ, ਵਿਨੀਪੈਗ ਚ ਕਈ ਟਰੱਕਿੰਗ ਕੰਪਨੀਆਂ ਵਾ, ਚੰਗੀਆਂ ਕੰਪਨੀਆਂ ਹੈਗੀਆਂ, ਜਿਹੜੀਆਂ ਕਿ ਡਰਾਈਵਰਸ ਹਾਇਰ ਕਰਦੀਆਂ। 2 ਸਾਲ ਦਾ ਐਕਸਪੀਰੀਅੰਸ ਹੋਵੇ, ਐਬਸਟ੍ਰੈਕਟ ਕਲੀਅਰ ਹੋਵੇ, USA ਦਾ ਵੀਜ਼ਾ ਹੋਵੇ ਉਹਨਾਂ ਕੋਲੇ, ਤੇ ਤੁਹਾਨੂੰ LMIA ਦਿੰਦੇ ਆ, ਫ੍ਰੀ ਆਫ ਕਾਸਟ ਦਿੰਦੇ ਆ। ਉਹ ਕੰਪਨੀ ਨੂੰ ਫਾਇਦਾ ਤੁਹਾਡਾ। ਤੁਹਾਨੂੰ ਉਹ ਟ੍ਰੇਨਡ ਇੱਕ ਇੱਕ ਪਰਸਨ ਉਹਨਾਂ ਨੂੰ ਡਰਾਈਵਰ ਮਿਲ ਰਿਹਾ, ਜਿਹੜਾ ਕਿ ਉਹਨਾਂ ਦਾ ਲੋਡ ਲਗਾ ਰਿਹਾ। ਜੇ ਉਹ ਲੋਡ $1500 ਦਾ ਹੈ ਤੇ ਡਰਾਈਵਰ ਨੂੰ $300 ਦੇ ਰਿਹਾ, ਕੰਪਨੀ ਸਟਿਲ ਇਸ ਬੈਨੀਫਿਟ 12-1300 ਚ ਕਰ ਰਹੀ ਹੈ। ਉਹ ਤੁਹਾਡੇ ਤੋਂ ਪੈਸੇ ਨਹੀਂ ਚਾਰਜ ਕਰੂਗੀ। ਬਟ ਤੁਸੀਂ ਆਪਦੇ ਆਪ ਨੂੰ ਉਸ ਚੀਜ਼ ਤੇ, ਉਸ ਕੈਪੇਬਿਲਿਟੀ 'ਚ ਲੈ ਕੇ ਆਓ ਵੀ EMPLOYER ਨੂੰ ਤੁਹਾਡੀ ਲੋੜ ਹੈ ਤੇ ਤੁਹਾਨੂੰ LMIA ਵੈਸੇ ਵੀ ਇੱਥੇ ਮਿਲ ਜੇਗੀ। ਤੁਸੀਂ ਆਪਦਾ ਵਰਕ ਪਰਮਿਟ ਮੇਨਟੇਨ ਕਰੋ, ਸਟੇਟਸ ਮੇਨਟੇਨ ਕਰਕੇ ਰੱਖੋ। ਜੇ ਤੁਸੀਂ ਇੱਥੇ ਸਟੇ ਕਰਦੇ ਰਹੋਗੇ ਸਹੀ ਸਟੇਟਸ ਦੇ ਉੱਤੇ, ਤੇ ਤੁਹਾਨੂੰ ਕੋਈ ਨਾ ਕੋਈ ਪਾਥਵੇ ਦੇ ਵਿੱਚ ਐਕਸੈਪਟੈਂਸ ਮਿਲ ਜਾਣੀ ਹੈ ਪੀਆਰ ਲਈ।
ਬਿਲਕੁਲ। ਸੋ ਗੱਲ ਮੈਨੂੰ ਭਾਜੀ ਦੀ ਬੜੀ ਦਰੁਸਤ ਲੱਗੀ ਹੈ ਵੀ ਕੱਲੀਆਂ ਕੰਪਨੀਆਂ ਜਾਂ EMPLOYERS ਨੂੰ ਗਾਲਾਂ ਕੱਢਣ ਨਾਲ ਕੁਝ ਨਹੀਂ ਬਣਨਾ ਜਾਂ ਕੁਝ ਇਦਾਂ ਗੱਲਾਂ ਕਰਨ ਦੇ ਨਾਲ, ਤੁਹਾਨੂੰ ਰਾਈਟ ਪਾਥਵੇ ਚੁਣਨਾ ਪੈਣਾ ਆ ਵੀ ਤੁਸੀਂ ਕਿਸ ਤਰੀਕੇ ਦੇ ਨਾਲ ਰਾਈਟ ਪਾਥਵੇ ਯੂਜ਼ ਕਰਕੇ, ਬਿਲਕੁਲ ਜੋ canada ਦੇ ਲਾਅ ਦੇ ਅਧੀਨ ਹੈ, ਉਹ ਸਾਰਾ ਕੁਝ ਕਰਕੇ ਤੁਸੀਂ ਕਿਸ ਤਰੀਕੇ ਦੇ ਨਾਲ ਇਮੀਗ੍ਰੇਸ਼ਨ ਦੀਆਂ ਪਾਲਿਸੀਜ਼ ਨੂੰ ਪੂਰਾ ਕਰਦੇ।